ਸਤਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਗਰੀਬ ਨਿਵਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਤੱਕ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਆਂ ਦਾ ਇਤਿਹਾਸ ਆਪਾਂ ਸਰਵਣ ਕੀਤਾ। ਬ੍ਰਹਮਦਾਸ ਪੰਡਤ ਜਿਹੜਾ ਮਾਇਆ ਦਾ ਪੁਜਾਰੀ, ਮਾਇਆ ਦਾ ਚੇਲਾ ਸੀ, ਉਸ ਨੂੰ ਨਾਮਦਾਨ ਦੇ ਕੇ, ਸੁਮਤ ਲਾ ਕੇ, ਧਰਮ ਦੇ ਮਾਰਗ ਦਾ ਪੰਧੀ ਬਣਾ ਕੇ ਮਹਾਰਾਜ ਜੀ ਅੱਗੇ ਚਲੇ ਜਾਂਦੇ ਹਨ। ਇੱਥੋਂ ਤੱਕ ਇਤਿਹਾਸ ਆਪਾਂ ਸੁਣਿਆ। ਆਓ ਜੀ ਅੱਜ ਅੱਗੇ ਇਤਿਹਾਸ ਸਰਵਣ ਕਰੀਏ। ਪੰਜ ਵਾਰ ਸਤਨਾਮ ਵਾਹਿਗੁਰੂ ਜਪੋ ਜੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸੋ ਆਪਣੀ ਤੀਸਰੀ ਉਦਾਸੀ ਵਿੱਚ ਸਤਿਗੁਰੂ ਜੀ ਅੱਗੇ ਗਏ ਹਨ। ਮਾਨ ਸਰੋਵਰ ਤੇ ਸਿੱਧਾਂ ਦੀ ਮੰਡਲੀ ਜਿਹੜੀ ਉਪੜੀ ਹੋਈ ਸੀ, ਮਹਾਰਾਜੀਆਂ ਦੇ ਆਉਣ ਦਾ ਹਾਲ ਸੁਣ ਕੇ ਉਹ ਉਰਾਂ ਹੀ ਆ ਗਏ ਤੇ ਆ ਕੇ ਮਿਲ ਕੇ ਚਰਚਾ ਕਰਨ ਲੱਗ ਪਏ। ਜੋਗ ਸਾਧਨਾ ਜੋਗ ਸਾਧਨਾ ਸਾਧਨ ਵਾਲੇ ਸੰਸਾਰ ਤਿਆਗ ਕੇ ਇਕਾਂਤ ਦੂਰ ਬਣਾ ਤੇ ਉੱਚੇ ਪਰਬਤਾਂ ਪਰ ਸਮਾਂ ਲੰਘਾਉਣ ਵਾਲੇ ਮਹਾਤਮਾ ਜਨ ਦੇਸ਼ ਬਲੈਤਾਂ ਛੱਡ ਕੇ ਇਸ ਤਰ੍ਹਾਂ ਇਕੱਲੇ ਉਮਰ ਬਿਤਾਉਣ ਵਾਲੇ ਸਨ। ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਇੰਨਾ ਉੱਚਾ ਆਇਆ ਤੱਕ ਕੇ ਅਚੰਭਾ ਹੋ ਰਹੇ ਨੇ। ਹਾਂ, ਇੱਕ ਐਸੇ ਪੁਰਖ ਨੂੰ ਵੇਖ ਕੇ ਜੋ ਸਿੱਧਾਂ ਦੇ ਭੇਖ ਦਾ ਨਹੀਂ। ਔਰ ਸਿੱਧ ਹੈਰਾਨ ਹੋ ਗਏ ਤੇ ਪੁੱਛਣ ਲੱਗੇ, ਪੁਰਖਾ, ਕਿਹੜੀ ਸ਼ਕਤੀ ਤੈਨੂੰ ਇੱਥੋਂ ਤੱਕ ਲੈ ਕੇ ਆਈ ਹੈ? ਸਿੱਧਾਂ ਵਿੱਚ ਤੇਰਾ ਨਾਮ ਸ਼ਕਤੀ ਤੈਨੂੰ ਇੱਥੇ ਲੈ ਕੇ ਆਈ ਹੈ। ਸਿੱਧਾਂ ਵਿੱਚ ਤੇਰਾ ਨਾਮ ਸ਼ੁਮਾਰ ਨਹੀਂ ਤੇ ਸ਼ਕਤੀ ਸਿੱਧਾਂ ਤੋਂ ਬਾਹਰ ਕਿਤੇ ਹੋਰ ਹੈ ਨਹੀਂ। ਇਹ ਸਿੱਧ ਪੁੱਛਦੇ ਆ, ਕਿਹੜੀ ਸ਼ਕਤੀ ਆ ਤੈਨੂੰ ਇੱਥੇ ਲੈ ਕੇ ਆਈ ਆ? ਸਿੱਧਾਂ ਵਿੱਚ ਤੇਰਾ ਨਾਮ ਨਹੀਂ ਹੈਗਾ।
ਤੇ ਬਿਨਾਂ ਸਿੱਧਾਂ ਤੋਂ ਹੋਰ ਕਿਸੇ ਕੋਲ ਸ਼ਕਤੀ ਹੈ ਨਹੀਂ। ਗੁਰੂ ਨਾਨਕ ਦੇਵ ਜੀ ਸ਼ਕਤੀ ਦਾ ਮੂਲ ਸਰਬੀ ਸ਼ਕਤੀਮਾਨ ਹੈ। ਮਹਾਰਾਜ ਨੇ ਕਿਹਾ, ਸ਼ਕਤੀ ਦਾ ਮੂਲ ਸਰਬ ਸ਼ਕਤੀਮਾਨ ਹੈ। ਮੈਂ ਸ਼ਕਤੀਆਂ ਦੇ ਮਗਰ ਨਹੀਂ, ਸ਼ਕਤੀਆਂ ਦੇ ਮੂਲ ਦੀ ਮੈਂ ਪ੍ਰੇਮਾ ਭਗਤੀ ਕੀਤੀ ਹੈ। ਸਰਬ ਸ਼ਕਤੀਆਂ ਉਸੇ ਦੀਆਂ ਨੇ ਤੇ ਮੈਂ ਉਸੇ ਦਾ ਹਾਂ। ਸਿੱਧਾਂ ਨੇ ਕਿਹਾ, ਆਪ ਕਿਰਪਾ ਕਰਕੇ ਨਾਮ ਤਾਂ ਦੱਸੋ। ਗੁਰੂ ਜੀ ਨੇ ਕਿਹਾ, ਮੇਰਾ ਨਾਮ ਨਾਨਕ ਹੈ, ਜਿਸ ਨੇ ਵਾਹਿਗੁਰੂ ਦਾ ਸਿਮਰਨ ਕਰਕੇ ਗਤੀ ਪਾਈ ਹੈ। ਸਿੱਧਾਂ ਨੇ ਨੱਕ ਚਾੜ੍ਹ ਕੇ ਕਿਹਾ, ਤਾਂ ਸਿੱਧ ਨਹੀਂ ਹੈ ਤੂੰ, ਸਾਧੂ ਨਹੀਂ, ਕੋਈ ਗ੍ਰਸਤੀ ਹੈ? ਗੁਰੂ ਜੀ ਨੇ ਕਿਹਾ, ਨੀਚ ਜੇ ਕਹਾਈਏ ਤਾਂ ਹੀ ਉੱਚੇ ਘਰ ਵਾਹਿਗੁਰੂ ਸਰੂਪ ਦੀ ਪ੍ਰਾਪਤੀ ਹੁੰਦੀ ਹੈ, ਕਿਉਂਕਿ ਉੱਚਿਆਂ ਰਿਹਾਂ ਮਨ ਹਉਮੈ 'ਚ ਰਹਿੰਦਾ ਹੈ, ਹਉਮੈ ਦੀ ਸਾਈਂ ਸ਼ਰਨ ਵਿੱਚ ਥਾਂ ਨਹੀਂ ਹੈ। ਇਹ ਉੱਤਰ ਸੁਣ ਕੇ ਸਿੱਧ ਕੁਛ ਸ਼ਰਮਿੰਦੇ ਜੇ ਹੋਏ, ਆਪੇ ਵਿੱਚ ਸੈਣਤਾ ਕਰਦੇ ਕਰਾਉਂਦੇ ਰਹੇ। ਫੇਰ ਕੁਛ ਪ੍ਰਸ਼ਨ ਉੱਤਰ ਕੀਤੇ ਜਿਸ ਤੋਂ ਘਬਰਾਏ ਕਿ ਇਹ ਕੋਈ ਮਾਮੂਲੀ ਆਦਮੀ ਨਹੀਂ। ਫੇਰ ਕੁਛ ਨਰਮ ਹੋ ਕੇ ਵਾਰਤਾਲਾਪ ਛੇੜੀ ਕਿ ਹੇ ਨਾਨਕ ਜੀਓ, ਮਾਤ ਲੋਕ ਦਾ ਹਾਲ ਸੁਣਾਓ। ਹੁਣ ਇਹ ਵੇਲਾ ਆਇਆ ਜਿਸ ਮਤਲਬ ਲਈ ਸਤਿਗੁਰੂ ਜੀ ਗਏ ਸਨ। ਤਾਂ ਗੁਰੂ ਜੀ ਬੋਲੇ, ਨਾਥ ਜੀ, ਸੱਚ ਚੰਦਰਮਾ ਹੈ, ਕੂੜ ਹਨੇਰਾ ਹੈ। ਮਾਤ ਲੋਕ ਵਿੱਚ ਕੂੜ ਦੀ ਕਾਲੀ ਬੋਲੀ ਰਾਤ ਪੈ ਰਹੀ ਹੈ ਤੇ ਸੱਚ ਦੇ ਚੰਦਰਮੇ ਦਾ ਪਤਾ ਨਹੀਂ ਲੱਗਦਾ। ਮੈਂ ਫਿਰ ਰਿਹਾ ਹਾਂ ਕਿ ਕਿਤੇ ਸੱਚ ਦਾ ਚੰਦ ਹੈ, ਲੱਭ ਰਿਹਾ ਹਾਂ। ਧਰਮ ਧਰਤੀ ਤੋਂ ਉੱਠ ਗਿਆ ਜਾਪਦਾ ਹੈ ਤੇ ਪਾਪ ਵਰਤ ਰਿਹਾ ਹੈ। ਸਿੱਧਾਂ ਨੇ ਕਿਹਾ, ਕਿਆ ਕੋਈ ਥੰਮਣ ਵਾਲਾ ਨਹੀਂ? ਗੁਰੂ ਜੀ ਨੇ ਕਿਹਾ, ਜੋ ਲੋਕ ਸਿੱਧ ਕਹਾਉਂਦੇ ਹਨ ਜਾਂ ਇਉਂ ਕਹੋ ਕਿ ਵਿਚਾਰਵਾਨ ਹਨ, ਉਹ ਤਾਂ ਆਦਰਸ਼ ਇਹ ਬਣਾਉਂਦੇ ਆ ਕਿ ਚਲੋ ਪਰਬਤਾਂ ਪਰ ਚੱਲ ਕੇ ਸੁੱਖ ਪਾਈਏ, ਜਿਵੇਂ ਤੁਸੀਂ ਸਿੱਧ ਸਾਰੇ ਇੱਥੇ ਆ ਕੇ ਛੁਪੇ ਹੋਏ ਹੋ। ਜਗਤ ਨੂੰ ਤੁਹਾਡੇ ਤੋਂ ਬਿਨਾਂ ਔਰ ਸਿੱਧਾਂ ਤੋਂ ਬਿਨਾਂ ਜਿਹੜੇ ਸਿੱਧ ਪੁਰਸ਼ ਹਨ ਪਾਰ ਕੌਣ ਕਰੇ? ਸਿੱਧਾਂ ਨੇ ਕਿਹਾ, ਸਾਡੇ ਜੋਗੀ ਘਰ ਘਰ ਅਲਖ ਜਗਾਉਂਦੇ ਫਿਰ ਤਾਂ ਰਹੇ ਆ। ਗੁਰੂ ਜੀ ਨੇ ਕਿਹਾ, ਤੁਹਾਡੇ ਉਹ ਜੋਗੀ ਗਿਆਨ ਤੋਂ ਸੱਖਣੇ ਹੋ ਗਏ ਹਨ। ਉਹਨਾਂ ਨੂੰ ਕੇਵਲ ਸੁਆਹ ਮਲਣੀ ਤੇ ਮੰਗ ਖਾਣਾ ਆਉਂਦਾ ਹੈ। ਜਗਤ ਨੂੰ ਰਸਤਾ ਦੱਸਣ ਵਾਲਾ, ਰਸਤੇ ਪਾਉਣ ਦੀ ਸਮਰੱਥਾ ਵਾਲਾ ਉਹਨਾਂ 'ਚ ਕੋਈ ਨਹੀਂ। ਹੱਕ ਨਿਹੱਕ ਦੀ ਵਿਚਾਰ ਉੱਡ ਗਈ ਹੈ, ਨੇਮ ਧਰਮ ਤੇ ਕੋਈ ਨਹੀਂ ਖੜਾ, ਪਸ਼ੂਆਂ ਵਾਂਗ ਸਭ ਕੋਈ ਤ੍ਰਿਸ਼ਨਾਲੂ ਹੋਇਆ ਫਿਰਦਾ ਹੈ। ਸਿੱਧਾਂ ਨੇ ਕਿਹਾ, ਕਿਆ ਰਾਜਾ ਪਰਜਾ ਦੇ ਸਦਾਚਾਰ ਤੇ ਹੱਕ ਪਰ ਟੁਰਨ ਦਾ ਪ੍ਰਬੰਧ ਨਹੀਂ ਕਰਦਾ?
ਗੁਰੂ ਜੀ ਨੇ ਕਿਹਾ, ਪਾਤਸ਼ਾਹ ਪਰਜਾ ਨੂੰ ਪਾਲਣ ਦੀ ਥਾਂ ਉਹਨਾਂ ਨੂੰ ਖਾ ਰਹੇ ਆ, ਰਾਜੇ ਤੇਜਹੀਨ ਹਨ। ਸਿੱਧਾਂ ਨੇ ਕਿਹਾ, ਪਰਜਾ ਇਕੱਤਰ ਹੋ ਕੇ ਕਿਉਂ ਅੱਛਾ ਰਾਜਾ ਨਹੀਂ ਬਣਾ ਲੈਂਦੀ? ਗੁਰੂ ਜੀ ਨੇ ਕਿਹਾ, ਪਰਜਾ ਵਿਦਿਆਹੀਨ ਹੈ, ਗਿਆਨਹੀਨ ਹੈ, ਗੁਲਾਮੀ, ਜ਼ੁਲਮ, ਅਵਿਦਿਆ ਦੇ ਹੇਠਾਂ ਨਿਤਾਣੀ ਤੇ ਝੂਠ ਦੇ ਪ੍ਰੇਮ ਵਾਲੀ ਹੋ ਗਈ ਹੈ। ਭੈ ਹੇਠਾਂ ਆਦਮੀ ਝੂਠਾ ਤੇ ਕਮਜ਼ੋਰ ਹੋ ਜਾਂਦਾ ਹੈ। ਸਿੱਧ ਨੇ ਕਿਹਾ, ਤੇ ਭਗਤ ਲੋਕ? ਗੁਰੂ ਜੀ ਨੇ ਕਿਹਾ, ਉਹ ਤਾਂ ਨੰਗਾ, ਉਹ ਤਾਂ ਨਾਚ ਰੰਗ ਹੀ ਰਹਿ ਗਿਆ, ਜਿਹੜੀ ਭਗਤੀ ਹੈ ਕੇਵਲ ਨਾਚ ਦਾ ਰੰਗ ਰਹਿ ਗਿਆ। ਚੇਲੇ ਸਾਜ਼ ਵਜਾਉਂਦੇ ਤੇ ਗੁਰੂ ਨੱਚਦੇ ਆ, ਲੀਲਾ ਤੇ ਰਾਸਾਂ ਦੇ ਨਾਟਕ ਕਰਦੇ ਨੇ, ਰਸ ਰੰਗ ਤੇ ਮਾਇਆ ਦਾ ਅਖਾੜਾ ਲੱਗਦਾ। ਸਿੱਖਿਆ ਦੇਣੀ, ਧਰਮ ਸਿਖਾਲਣਾ ਉਹਨਾਂ ਵਿੱਚ ਵੀ ਨਹੀਂ ਰਿਹਾ। ਸਿੱਧਾਂ ਨੇ ਕਿਹਾ, ਇੱਕ ਇੱਕ ਵਿਦਵਾਨ ਦੇ ਸਪੁਰਦ ਦੋ ਚਾਰ ਸੌ ਘਰ ਹੁੰਦਾ ਸੀ, ਜਿਨ੍ਹਾਂ ਵਿੱਚੋਂ ਰਹਿੰਦਾ ਤੇ ਸਭ ਪ੍ਰਕਾਰ ਦੀ ਸ਼ੁਭ ਮੱਤ ਦਿੰਦਾ ਸੀ। ਕਿਆ ਉਹ ਬਿਰਧ ਵੀ ਕੰਮ ਨਹੀਂ ਕਰਦੇ? ਗੁਰੂ ਜੀ ਨੇ ਕਿਹਾ, ਉਹ ਤਾਂ ਮੰਗਤੇ ਹੋ ਗਏ ਆ। ਚੇਲੇ ਦਾਤੇ ਬਣ ਕੇ ਘਰਾਂ ਦੇ ਕਾਰਾਂ ਵਿਹਾਰਾਂ 'ਚ ਲੱਗੇ ਰਹਿੰਦੇ ਆ ਤੇ ਗੁਰੂ ਉਗਰਾਹੀ ਕਰਨ ਉਹਨਾਂ ਦੇ ਘਰੀਂ ਸਾਲ ਮਗਰੋਂ ਜਾਂਦੇ ਆ, ਦਾਣੇ ਪੁੱਠੇ ਰੁਪਈਏ ਲੈਂਦੇ ਆ, ਪ੍ਰਸ਼ਾਦੇ ਛਕਦੇ ਆ ਤੇ ਉਹਨਾਂ ਨੂੰ ਧਾਗੇ ਤਵੀਤ ਦੇ ਕੇ ਤੁਰੇ ਆਉਂਦੇ ਆ। ਸਿੱਧਾਂ ਨੇ ਕਿਹਾ, ਮੁਸਲਮਾਨਾਂ ਦਾ ਰਾਜ ਹੈ, ਉਹਨਾਂ ਦੇ ਕਾਜੀ ਧਰਮ ਨਿਆਂ ਨਹੀਂ ਟੋਰਦੇ ਫਿਰ? ਗੁਰੂ ਜੀ ਨੇ ਕਿਹਾ, ਕਾਜੀ ਤਾਂ ਵੱਢੀ ਖੋਰ ਹੋ ਗਏ ਨੇ, ਵੱਢੀ ਖਾ ਕੇ ਹੱਕ ਮਾਰ ਦਿੰਦੇ ਆ। ਸਿੱਧਾਂ ਨੇ ਕਿਹਾ, ਗ੍ਰਸਤੀ ਵੀ ਅੱਛੇ ਅੱਛੇ ਹੁੰਦੇ ਸੀ, ਉਹਨਾਂ ਨੂੰ ਵੀ ਕੁਛ ਵਗ ਗਈ ਹੈ। ਗੁਰੂ ਜੀ ਨੇ ਕਿਹਾ, ਗ੍ਰਸਤ ਦਾ ਨਾਤਾ ਹੀ ਟੁੱਟ ਗਿਆ। ਗ੍ਰਸਤ ਹੈ ਇਸਤਰੀ ਪੁਰਖ ਦਾ ਸੰਬੰਧ ਤੇ ਉਹ ਸੰਬੰਧ ਹੈ ਸੱਚੇ ਸੁੱਚੇ ਪਿਆਰ ਦਾ। ਉੱਥੇ ਇਹ ਹਨੇਰ ਵਰਤਿਆ ਕਿ ਇਸਤਰੀ ਪੁਰਖ ਦਾ ਪਿਆਰ ਪੈਸੇ ਦਾ ਪਿਆਰ ਰਹਿ ਗਿਆ। ਕੋਈ ਕਿਤੇ ਫਿਰੇ, ਧਰਮ ਕੁਧਰਮ, ਪਿਆਰ, ਸ਼ੀਲ, ਸੰਜਮ, ਸੰਤੋਖ, ਕਿਸੇ ਗੱਲ ਦੀ ਪੁੱਛ ਨਹੀਂ ਰਹੀ। ਇਹ ਸੁਣ ਕੇ ਸਿੱਧਾਂ ਨੇ ਵਿਚਾਰ ਕੀਤੀ ਕਿ ਕੀ ਕੀਤਾ ਜਾਵੇ। ਸੋਚ ਸੋਚ ਕੇ ਇਹੀ ਗੱਲ ਫੁਰੀ ਕਿ ਜੇ ਇਹ ਨਾਨਕ ਸਾਡਾ ਚੇਲਾ ਬਣ ਜਾਵੇ ਤਾਂ ਸਾਡੇ ਪੰਥ ਨੂੰ ਮੁੜ ਰੌਸ਼ਨ ਕਰੇ ਤੇ ਗੋਰਖ ਮੱਤ ਦਾ ਜ਼ੋਰ ਜਿਹੜਾ ਟੁੱਟ ਰਿਹਾ ਉਹ ਦੁਬਾਰੇ ਪਰਬਲ ਹੋ ਜਾਵੇ। ਇਹ ਵਿਚਾਰ ਕੇ ਉਹਨਾਂ ਨੇ ਗੁਰੂ ਜੀ ਨੂੰ ਕਿਹਾ ਕਿ ਤਲਾਓ ਤੋਂ ਪਾਣੀ ਭਰ ਕੇ ਲਿਆਓ। ਮੁਸਕਰਾ ਕੇ ਸਤਿਗੁਰੂ ਜੀ ਗਏ ਅੱਗੇ, ਤਾਲ ਵਿੱਚ ਪਾਣੀ ਦੀ ਥਾਵੇਂ ਰਤਨ ਤੇ ਜਵਾਹਰ ਨਜ਼ਰ ਆਏ, ਜੋ ਸਿੱਧਾਂ ਨੇ ਇਸ ਲਈ ਉੱਥੇ ਭਲੇਵੇਂ ਦੇ ਰਚ ਕੇ ਵਰਤਾਏ ਸਨ ਕਿ ਗੁਰੂ ਜੀ ਇਹਨਾਂ ਦੀ ਸ਼ਕਤੀ ਦੇ ਕਾਇਲ ਹੋ ਜਾਣ ਤੇ ਮਾਇਆ ਦਾ ਪ੍ਰਭਾਵ ਉਹਨਾਂ ਤੇ ਪੈ ਜਾਵੇ। ਪਰ ਮਾਇਆ ਰੂਪੀ ਬਿਜਲੀ ਵਾਹਿਗੁਰੂ ਜੀ ਦੇ ਸੱਚੇ ਤੇ ਅਸਲੀ ਪ੍ਰਕਾਸ਼ ਵਾਲੇ ਮਨ ਦੇ ਉੱਤੇ ਅਸਰ ਨਹੀਂ ਪਾ ਸਕਦੀ ਸੀ। ਗੁਰੂ ਜੀ ਨੇ ਰਤਨਾਂ ਨੂੰ ਛੂਹਿਆ ਤੱਕ ਨਹੀਂ, ਵਾਪਸ ਆ ਗਏ ਤੇ ਕਿਹਾ, ਉਸ ਤਲਾਓ ਵਿੱਚ ਤਾਂ ਭੁਲੇਵੇਂ ਦੇ ਪੱਥਰ ਨੇ, ਪਾਣੀ ਕਿੱਥੇ ਹੈ?
ਜਿਸ ਤੋਂ ਸਿੱਧ ਸਮਝ ਗਏ ਕਿ ਮਾਇਆ ਤੇ ਸਿੱਧੀਆਂ ਇਹਨਾਂ ਤੇ ਅਸਰ ਨਹੀਂ ਰੱਖਦੀਆਂ। ਹੁਣ ਦਿਮਾਗੀ ਤੌਰ ਤੇ ਮੁਕਾਬਲਾ ਛੇੜ ਬੈਠੇ। ਮਹਾਦੇਵ ਨਾਂ ਦੇ ਸਿੱਧ ਨੇ ਕਿਹਾ, ਨਾਨਕ ਤੂੰ ਗਿਰਹੀ ਹੈ ਕਿ ਉਦਾਸੀ ਹੈ? ਗੁਰੂ ਨਾਨਕ ਨੇ ਕਿਹਾ, ਗਿਰਹੀ ਉਦਾਸੀ ਦੇ ਲੱਛਣ ਦੱਸੋ ਪਹਿਲਾਂ। ਮਹਾਦੇਵ ਨੇ ਕਿਹਾ, ਜੋ ਮਾਇਆ ਵਿੱਚ ਫਸੇ ਘਰਬਾਰੀ ਹੋਵੇ ਉਹ ਗਿਰਹੀ ਹੈ, ਜੋ ਇਸ ਤੋਂ ਨਿਹਕੇਵਲ ਹੋ ਜਾਵੇ ਤੇ ਅਟੰਕ ਰਹੇ ਸੋ ਉਦਾਸੀ ਆ। ਗੁਰੂ ਜੀ ਨੇ ਕਿਹਾ, ਗ੍ਰਸਤੀ ਮਾਇਆ ਤੋਂ ਨਿਹਕੇਵਲ ਹੋ ਸਕਦਾ ਕਿ ਨਹੀਂ? ਮਹਾਦੇਵ ਨੇ ਕਿਹਾ, ਤ੍ਰੈ ਕਾਲ ਨਹੀਂ। ਗੁਰੂ ਜੀ ਨੇ ਕਿਹਾ, ਹੋ ਸਕਦਾ ਹੈ, ਪਰ ਤੁਹਾਡੇ ਗਿਰਹੀ ਉਦਾਸੀ ਦੇ ਲੱਛਣ ਠੀਕ ਨਹੀਂ ਹਨ। ਜਿਹੜੇ ਲੱਛਣ ਤੁਸੀਂ ਦੱਸੇ ਇਹ ਠੀਕ ਨਹੀਂ ਹਨ। ਮਹਾਦੇਵ ਨੇ ਕਿਹਾ, ਤਾਂ ਤੁਸੀਂ ਆਪਣੇ ਲੱਛਣ ਕਹੋ। ਤਾਂ ਗੁਰੂ ਜੀ ਨੇ ਉੱਥੇ ਬਚਨ ਉਚਾਰਨ ਕੀਤਾ, ਸੋ ਗਿਰਹੀ ਜੋ ਨਿਗ੍ਰਹ ਕਰੈ, ਜਪ ਤਪ ਸੰਜਮ ਭੀਖਿਆ ਕਰੈ, ਪੁੰਨ ਦਾਨ ਕਾ ਕਰੇ ਸਰੀਰ, ਸੋ ਗਿਰਹੀ ਗੰਗਾ ਕਾ ਨੀਰ। ਮਹਾਦੇਵ ਨੇ ਕਿਹਾ, ਇਸ ਬ੍ਰਹਿਮੰਡ ਦਾ ਜੋ ਪਰਮ ਤੱਤ ਬ੍ਰਹਮ ਹੈ, ਉਸ ਵਿੱਚ ਰੂਪ ਤੇ ਰੇਖ ਨਹੀਂ। ਇਹ ਗਿਰਹੀ ਰੂਪ ਦੇ ਰੇਖ ਵਾਲਾ ਹੈ, ਇਹ ਲੀਨ ਕਿਵੇਂ ਹੋਏਗਾ? ਗੁਰੂ ਜੀ ਨੇ ਫਿਰ ਬਚਨ ਕਿਹਾ, ਇੱਕ ਗਿਰਹੀ ਸੇਵਕ ਸਾਧਿਕਾ ਗੁਰਮਤੀ ਲਾਗੇ, ਨਾਮ ਦਾਨ ਇਸਨਾਨ ਦ੍ਰਿੜ ਹਰ ਭਗਤ ਸੋ ਜਾਗੇ। ਮਹਾਦੇਵ ਨੇ ਕਿਹਾ, ਗਿਰਹੀ ਜਾਗਤਾ ਪਿਆ, ਮਾਇਆ ਤੋਂ ਉਦਾਸ ਕੀਕੂ ਹੋਏਗਾ, ਕੋਈ ਦ੍ਰਿਸ਼ਟਾਂਤ? ਗੁਰੂ ਜੀ ਨੇ ਕਿਹਾ, ਜੈਸੇ ਜਲ ਮਹਿ ਕਮਲ ਨਿਰਾਲਮ ਮੁਰਗਾਈ ਨੈ ਸਾਣੇ। ਦ੍ਰਿਸ਼ਟਾਂਤ ਦਿੱਤਾ, ਜਿਵੇਂ ਮੁਰਗਾਈ ਪਾਣੀ ਵਿੱਚ ਤੈਰਦੀ ਹੈ, ਪਰ ਖੰਭ ਪਾਣੀ ਤੋਂ ਸੁੱਕੇ ਰਹਿੰਦੇ ਆ, ਭਿੱਜਦੇ ਨਹੀਂ। ਮਹਾਦੇਵ ਸੋਚੀ ਪੈ ਕੇ ਕਹਿਣ ਲੱਗਿਆ, ਉਦਾਸੀ ਦੇ ਲੱਛਣ ਦੱਸੋ ਹੁਣ ਫਿਰ। ਗੁਰੂ ਜੀ ਨੇ ਕਿਹਾ, ਹਰ ਕੀ ਭਗਤ ਰਤੇ ਬੈਰਾਗੀ, ਚੂਕੈ ਮੋਹ ਪਿਆਸਾ, ਨਾਨਕ ਹਉਮੈ ਮਾਰ ਪਤੀਣੇ, ਵਿਰਲੇ ਦਾਸ ਉਦਾਸਾ। ਮਹਾਦੇਵ ਨੇ ਕਿਹਾ, ਇਉਂ ਜਾਪਦਾ ਕਿ ਆਪ ਉਦਾਸੀ ਤੇ ਗ੍ਰਸਤੀ ਨੂੰ ਅਲੱਗ ਨਹੀਂ ਕਰ ਰਹੇ, ਤੁਸੀਂ ਵੀ ਤਾਂ ਉਦਾਸੀ ਦਿਸਦੇ ਹੋ। ਗੁਰੂ ਜੀ ਨੇ ਕਿਹਾ, ਗੁਰਬਚਨੀ ਬਾਹਰ ਖਰ ਏਕੋ, ਨਾਨਕ ਭਇਆ ਉਦਾਸੀ। ਮਹਾਦੇਵ ਨੇ ਕਿਹਾ, ਤੂੰ ਸਾਨੂੰ ਸਮਝ ਨਹੀਂ ਰਿਹਾ। ਗਿਰਹੀ ਤੇ ਉਦਾਸੀ ਇੱਕੋ ਵਕਤ ਵਿੱਚ ਇੱਕੋ ਆਦਮੀ ਹੋ ਸਕਦਾ ਭਲਾ? ਗੁਰੂ ਜੀ ਨੇ ਕਿਹਾ, ਤੁਸੀਂ ਹਿਰਦੇ ਦੇ ਭਾਵਾਂ ਨੂੰ ਸਰੀਰ ਹੱਦਬਾਨੇ ਨਾਲ ਨਿਖੇੜ ਰਹੇ ਹੋ। ਸੋ ਗਿਰਹੀ ਦਾਸ ਉਦਾਸੀ, ਜਿਨ ਗੁਰਮੁਖ ਆਪ ਪਛਾਨਿਆ, ਨਾਨਕ ਕਹੈ ਅਵਰ ਨਹੀਂ ਦੂਜਾ, ਸਾਚ ਸ਼ਬਦ ਮਨ ਮਾਨਿਆ। ਮਛਿੰਦਰਨਾਥ ਨੇ ਫਿਰ ਤਮਕ ਖਾ ਕੇ ਆਖਿਆ, ਫਿਰ ਸ਼ਾਸਤਰ ਝੂਠੇ ਆ ਤੀ ਤੇ ਕੀ ਅਵਧੂਤ ਸਾਰੇ ਭੁੱਲ ਵਿੱਚ ਹਨ? ਅਵਧੂਤ ਦਾ ਮਤਲਬ ਹੁੰਦਾ ਹੈ ਜਿਹੜਾ ਕਿ ਪਰਮੇਸ਼ਰ ਦਾ ਸੁਨੇਹਾ ਲੈ ਕੇ ਲੋਕਾਂ ਤੱਕ ਜਾਵੇ। ਗੁਰੂ ਜੀ ਨੇ ਕਿਹਾ, ਨਹੀਂ, ਝੂਠਾ ਆਪਣਾ ਮਨ ਹੁੰਦਾ ਹੈ ਜਾਂ ਪੁਰਸ਼ ਦਾ ਵਰਤਾਓ ਝੂਠਾ ਹੁੰਦਾ ਹੈ। ਪੰਜਾਂ ਨੂੰ ਵਸ ਕਰਨਾ ਪ੍ਰਯੋਜਨ ਹੈ। ਬਚਨ ਕਿਹਾ, ਸੁਣ ਮਾਛਿੰਦਰਾ ਨਾਨਕ ਬੋਲੇ, ਵਸਗਤ ਪੰਚ ਕਰੇ ਨਹੀਂ ਡੋਲੇ। ਗੋਰਖਨਾਥ ਨੇ ਪੁੱਛਿਆ, ਫਿਰ ਫਿਰ ਤਾਂ ਆਪ ਅਤੀਤਤਾਈ ਨੂੰ ਵੀ ਨਹੀਂ ਮੰਨਦੇ ਹੋਣੇ। ਗੁਰੂ ਜੀ ਨੇ ਕਿਹਾ, ਸਾਡਾ ਅਤੀਤ ਤਾਂ ਇਹ ਹੈ, ਮਨ ਮਹਿ ਮਨੁਆ ਚਿਤ ਮਹਿ ਚੀਤਾ, ਐਸੇ ਹਰ ਕੇ ਲੋਗ ਅਤੀਤਾ। ਇੱਥੇ ਭਰਥਰੀ ਜੋਗੀ ਸੀ ਜਿਹੜਾ ਉੱਠ ਕੇ ਵਿੱਚੋਂ ਚਲਿਆ ਗਿਆ। ਇਸ ਪ੍ਰਕਾਰ ਬੜੀ ਚਰਚਾ ਹੋਈ ਜੋ ਸ੍ਰੀ ਗੁਰੂ ਨਾਨਕ ਪ੍ਰਕਾਸ਼ ਵਿੱਚ ਵੀ ਲਿਖੀ ਆ। ਜਦ ਸਾਰੇ ਸਿੱਧ ਹਰ ਚੁੱਕੇ ਹਾਰ ਚੁੱਕੇ ਤਾਂ ਮੰਗਲਨਾਥ ਤੇ ਭਰਥਰੀ ਜੀ ਨੇ ਗੋਰਖ ਨੂੰ ਨੇਕ ਸਲਾਹ ਦਿੱਤੀ, ਕਿਉਂਕਿ ਇਸ ਸਮੇਂ ਭਰਥਰੀ ਜੋਗੀ ਵੀ ਸਿੱਧ ਮੰਡਲੀ ਵਿੱਚ ਪਹੁੰਚਾ ਹੋਇਆ ਸੀ। ਸਿੱਧ ਮੰਡਲੀ ਵਿੱਚ ਪਹੁੰਚਿਆ ਹੋਇਆ ਸੀ। ਸਤਿਗੁਰ ਦੇ ਸਾਰੇ ਉਪਦੇਸ਼ ਨਾਲ ਉਸ ਦਾ ਹਿਰਦਾ ਪਲਟ ਚੁੱਕਾ ਸੀ ਤੇ ਉਹ ਅੰਤਰੀਵ ਸੁੱਖ ਤੇ ਮਾਨਸਿਕ ਤਿਆਗ ਦਾ ਸਮਝਦਾਰ ਹੋ ਚੁੱਕਾ ਸੀ, ਪਰ ਸੀ ਅਜੇ ਆਪਣੇ ਪੰਥ ਦੇ ਵਿੱਚ ਹੀ। ਸ੍ਰੀ ਗੁਰੂ ਜੀ ਦਾ ਆਗਮਨ ਸੁਣ ਕੇ ਉਸਨੇ ਗੋਰਖ ਆਪਣੇ ਜੋਗ ਮਾਰਗ ਦੇ ਗੁਰੂ ਨੂੰ ਦੱਸਿਆ ਕਿ ਮੈਂ ਗੁਰੂ ਨਾਨਕ ਦੇਵ ਜੀ ਨੂੰ ਮਿਲ ਚੁੱਕਾ ਹਾਂ, ਉਹ ਅਵਤਾਰ ਨੇ, ਗੁਰ ਅਵਤਾਰ ਨੇ। ਮੈਂ ਜਦ ਸਮਾਧੀ ਵਿੱਚ ਮੁਨੀ ਜੀ ਦੇ ਦਰਸ਼ਨ ਕੀਤੇ ਸਨ ਤਾਂ ਉਹਨਾਂ ਨੇ ਮੈਨੂੰ ਨਾਮ ਤੇ ਲੱਛਣ ਦੱਸੇ ਤੇ ਇਹ ਭੇਤ ਸੁਝਾਇਆ ਸੀ। ਫਿਰ ਜਦੋਂ ਮੈਨੂੰ ਗੁਰੂ ਜੀ ਆਸ਼ਰਮ ਆ ਕੇ ਮਿਲੇ ਹਨ ਤਾਂ ਦਰਸ਼ਨ ਕਰਕੇ, ਸਤਸੰਗ ਕਰਕੇ ਪਰਖ ਲਿਆ ਸੀ ਕਿ ਮੁਨੀ ਜੀ ਦਾ ਵਾਕ ਸੱਤਿਆ ਹੈ। ਉਹ ਅਵਤਾਰ ਹਨ ਤੇ ਇੱਕ ਨਾਮ ਦਾ ਉਪਦੇਸ਼ ਕਰਦੇ ਹਨ, ਵਚਨ ਸਾਰ ਕਰਦੇ ਹਨ ਤੇ ਬਨਾਵਟਾਂ ਤੋਂ ਕੱਢਦੇ ਆ ਤੇ ਤੱਤ ਦਾ ਗਿਆਨ ਦਿੰਦੇ ਆ। ਮੈਂ ਮਿਲ ਕੇ ਅਤੀ ਸੁਖ ਪਾਇਆ। ਚੰਗਾ ਹੋਵੇ ਕਿ ਉਹਨਾਂ ਨਾਲ ਵਾਦ ਵਿਵਾਦ ਤੇ ਵਿਰੋਧ ਨਾ ਕੀਤਾ ਜਾਵੇ ਤੇ ਮੇਲ ਮਿਲਾਪ ਕੀਤਾ ਜਾਵੇ। ਗੋਰਖ ਨੇ ਕਿਹਾ, ਪਰ ਦੋ ਗੁਰੂ ਕਿਵੇਂ ਰਹਿ ਸਕਦੇ ਹਨ ਇਕੱਠੇ? ਉਹ ਵੀ ਗੁਰੂ ਤੇ ਮੈਂ ਵੀ ਗੁਰੂ। ਜੇ ਉਹ ਮੇਰਾ ਬਾਲਕਾ ਬਣ ਜਾਵੇ ਤਾਂ ਭਾਗ ਸੁਲੱਖੀ ਗੱਲ ਹੋ ਸਕਦੀ ਹੈ। ਭਰਥਰੀ ਨੇ ਕਿਹਾ, ਉਹਨਾਂ ਦਾ ਬਾਲਕਾ ਬਣਨਾ ਗੱਲ ਅਣਹੋਣੀ ਜਿਹੀ ਹੈ, ਕਿਉਂਕਿ ਉਹ ਤਾਂ ਅਵਤਾਰ ਨੇ। ਪਰ ਸ੍ਰੀ ਰਾਮ ਕ੍ਰਿਸ਼ਨ ਅਵਤਾਰਾਂ ਨੇ ਦੇਹ ਵਿੱਚ ਆ ਕੇ ਗੁਰੂ ਧਾਰੇ ਸਨ, ਇਸ ਕਰਕੇ ਸ਼ਾਇਦ ਉਹ ਵੀ ਗੁਰੂ ਧਾਰਨ ਕਰਨ ਕੇਵਲ ਮਰਯਾਦਾ ਪੂਰਤੀ ਲਈ।
ਇਹ ਵਿਚਾਰ ਕੇ ਤੁਸੀਂ ਯਤਨ ਕਰਕੇ ਦੇਖੋ ਜੇ ਦੇਖਣਾ ਹੈ ਤਾਂ। ਭਰਥਰੀ ਜੋਗੀ ਨੇ ਇੱਕ ਉਦਾਹਰਨ ਦਿੱਤੀ ਵੀ ਜਿਹੜੇ ਕ੍ਰਿਸ਼ਨ ਜੀ ਸਨ ਜਾਂ ਰਾਮਚੰਦਰ ਜੀ ਸਨ, ਸਨ ਤਾਂ ਉਹ ਵੀ ਅਵਤਾਰ, ਉਹਨਾਂ ਨੇ ਦੇਹ ਧਾਰ ਕੇ ਉਸ ਤੋਂ ਬਾਅਦ ਫਿਰ ਗੁਰੂ ਧਾਰਨ ਕੀਤੇ ਹੈ, ਉਹਨਾਂ ਨੇ ਗੁਰੂ ਧਾਰਨ ਕੀਤੇ ਹੈ। ਤੇ ਹੋ ਸਕਦਾ ਵੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੇ ਬਾਰੇ ਚ ਕਹਿੰਦੇ ਆ ਭਰਥਰੀ ਜੋਗੀ ਵੀ ਇਹ ਹੋ ਸਕਦਾ ਇਹ ਗੁਰੂ ਧਾਰਨ ਕਰ ਲੈਣ ਕੇਵਲ ਤੇ ਕੇਵਲ ਬਸ ਥੋੜੇ ਸਮੇਂ ਦੇ ਲਈ ਮਰਜ਼ਾਦਾ ਦੀ ਪੂਰਤੀ ਕਰਨ ਵਾਸਤੇ। ਵੀ ਇਹ ਯਤਨ ਕਰਕੇ ਦੇਖ ਲਓ, ਤੁਸੀਂ ਪੁੱਛ ਲਓ ਉਹਨਾਂ ਨੂੰ ਵੀ ਜੇ ਉਹ ਤੁਹਾਡੇ ਚੇਲੇ ਬਣਦੇ ਆ, ਤੁਹਾਨੂੰ ਗੁਰੂ ਧਾਰਨ ਕਰਦੇ ਆ। ਤੋ ਅੱਗੇ ਫਿਰ ਕੀ ਹੋਇਆ? ਮਹਾਰਾਜ ਨੂੰ ਪੁੱਛਿਆ ਨਹੀਂ ਪੁੱਛਿਆ, ਸਤਿਗੁਰ ਜੀ ਉਹਨਾਂ ਦੇ ਚੇਲੇ ਬਣਨੇ ਪ੍ਰਵਾਨ ਕੀਤਾ, ਮਹਾਰਾਜ ਨੇ ਨਹੀਂ ਕੀਤਾ। ਉੱਥੇ ਕੀ ਵਚਨ ਵਿਲਾਸ, ਕੀ ਕੌਤਕ, ਕੀ ਖੇਡਾਂ ਵਰਤਾਈਆਂ ਮਹਾਰਾਜ ਨੇ, ਇਹ ਸਾਰਾ ਇਤਿਹਾਸ ਆਪਾਂ ਕੱਲ੍ਹ ਦੇ ਸਮੇਂ 'ਚ ਸਰਵਣ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।